Viewers, welcome back in our program. ਜੀ ਡਾਕਟਰ ਸਾਹਿਬ, ਸਾਡੇ ਕੋਲ ਲਿਖਤ ਆਈ ਹੈ ਵੀਰ ਬਲਦੇਵ ਸਿੰਘ ਜੀ ਦੀ ਸਾਡੀ ਜਗਜੀਤ ਸਿੰਘ ਚੌਹਾਨ ਵੱਲੋਂ 1971 ਵਿੱਚ khalistan ਬਾਰੇ ਨਿਊਯਾਰਕ ਟਾਈਮਜ਼ ਵਿੱਚ ਦਿੱਤੇ ਇਸ਼ਤਿਹਾਰ ਸੰਬੰਧੀ ਵੀਡੀਓ ਤੇ। ਇਹ ਲਿਖਦੇ ਹਨ, ਨਿਊਯਾਰਕ ਟਾਈਮਜ਼ ਵਿੱਚ ਅੱਧੇ ਪੇਜ ਦੀ ਇਸ ਐਡ ਵਿੱਚ ਸਰਦਾਰ ਕਪੂਰ ਸਿੰਘ ਵੱਲੋਂ 6 ਸਤੰਬਰ 1966 ਨੂੰ ਦਿੱਤੀ ਗਈ ਸਪੀਚ ਸ਼ਾਮਲ ਸੀ, ਜਦੋਂ ਅਕਾਲੀਆਂ ਨੇ ਡਾਕਟਰ ਜਗਜੀਤ ਸਿੰਘ ਨੂੰ ਭਾਰਤ ਵਿੱਚ ਸਿੱਖਾਂ ਨੂੰ ਦਰਪੇਸ਼ ਮੁਸ਼ਕਲਾਂ ਬਾਰੇ ਵਿਸ਼ਵ ਦੇ ਭਾਈਚਾਰੇ ਨੂੰ ਦੱਸਣ ਲਈ ਭੇਜਿਆ ਸੀ। ਉਦੋਂ ਉਹ ਅਕਾਲੀ ਦਲ ਦੇ ਜਨਰਲ ਸੈਕਟਰੀ ਸਨ। ਉਹ ਪੜ੍ਹੇ ਲਿਖੇ ਸਨ ਅਤੇ ਅੰਗਰੇਜ਼ੀ ਵਿੱਚ ਮਹਾਰਤ ਹਾਸਲ ਸੀ ਉਹਨਾਂ ਨੂੰ। ਉਸੇ ਸਮੇਂ ਈਸਟ ਪਾਕਿਸਤਾਨ ਵਿੱਚ 1970 ਤੋਂ 71 ਦੌਰਾਨ ਆਜ਼ਾਦੀ ਸੰਘਰਸ਼ ਚੱਲ ਰਿਹਾ ਸੀ, ਪਰ ਇਸ ਐਡ ਤੋਂ ਬਾਅਦ ਅਕਾਲੀਆਂ ਨੇ ਡਾਕਟਰ ਚੌਹਾਨ ਨਾਲੋਂ ਨਾਤਾ ਤੋੜ ਲਿਆ। ਇਸ ਦਾ ਇੱਕ ਕਾਰਨ ਇਹ ਵੀ ਸੀ ਕਿ ਉਹਨਾਂ ਨੇ ਯਹੀਆ ਖਾਨ ਕੋਲੋਂ ਪਾਕਿਸਤਾਨ ਜਾ ਕੇ ਨਨਕਾਣਾ ਸਾਹਿਬ ਦੀਆਂ ਚਾਬੀਆਂ ਲਈਆਂ ਸਨ। ਜੀ ਡਾਕਟਰ ਸਾਹਿਬ।
ਸਰਦਾਰ ਬਲਦੇਵ ਸਿੰਘ ਜੀ ਦਾ ਬਹੁਤ ਬਹੁਤ ਸ਼ੁਕਰੀਆ। ਉਹਨਾਂ ਨੇ ਔਰ ਉਹ ਸਾਡੇ ਸਾਰੇ ਹੀ ਆਲਮੋਸਟ ਸ਼ੋਜ਼ ਦੇ ਰੈਗੂਲਰ ਵਿਊਅਰ ਨੇ ਔਰ ਅਕਸਰ ਉਹਨਾਂ ਦੇ ਕਮੈਂਟ ਹੁੰਦੇ ਨੇ, ਔਰ ਇਹ ਕਿਉਂਕਿ ਖੁਦ ਬੜੇ ਸਕਾਲਰਲੀ ਪਰਸਨ ਨੇ, ਸਰਦਾਰ ਕਪੂਰ ਸਿੰਘ ਹੋਰਾਂ ਦਾ ਪ੍ਰਭਾਵ ਕਬੂਲਿਆ, ਬਹੁਤ ਸਾਰੀਆਂ ਜਿਹੜੀਆਂ ਜਾਣਕਾਰੀਆਂ ਉਸ ਨਾਲ ਸੰਬੰਧਿਤ ਨੇ।
ਜੀ।
ਇਹ ਅਕਸਰ ਜਿਹੜਾ ਇਹਨਾਂ ਲਿਖਤਾਂ ਦੇ ਰਾਹੀਂ ਵੀ ਸਾਹਮਣੇ ਆਉਂਦੀਆਂ, ਵੈਸੇ ਵੀ ਪੂਰੇ ਐਕਟਿਵ ਅਲਰਟ ਹੁੰਦੇ ਨੇ ਕਿ ਕੀ ਚੱਲ ਰਿਹਾ ਚਾਰ ਚੁਫੇਰੇ।
ਜੀ।
ਔਰ ਉਹਨਾਂ ਨੇ ਇਸ ਡਿਸਕਸ਼ਨ ਦੇ ਉੱਤੇ ਜਿਹੜੀ ਕਿ ਅਸੀਂ ਇਨੀਸ਼ੀਏਟ ਉਸ ਜਿਹੜੀ ਐਡਵਰਟੀਜ਼ਮੈਂਟ ਡਾਕਟਰ ਜਗਜੀਤ ਸਿੰਘ ਚੌਹਾਨ ਨੇ 1971 ਚ ਨਿਊਯਾਰਕ ਟਾਈਮਸ ਦਿੱਤੀ ਸੀ, ਉਸ ਦਾ ਅੱਧਾ ਹਿੱਸਾ ਅਸੀਂ ਡਿਸਕਸ ਕੀਤਾ ਹੈ ਪਿਛਲੇ ਫਰਾਈਡੇ।
ਜੀ।
ਕੱਲ੍ਹ ਅਸੀਂ ਉਸ ਦੇ ਦੂਸਰੇ ਹਿੱਸੇ ਤੇ ਵਿਚਾਰ ਕਰਾਂਗੇ। ਸੋ ਉਹਨਾਂ ਨੇ ਅੱਗੋਂ ਹੋਰ ਇਸ ਨੂੰ ਜਿਹੜਾ ਸਟਰੈਂਥਨ ਕੀਤਾ ਹੈ ਕਿ ਇਹ ਬੈਕਗਰਾਉਂਡ ਕੀ ਸੀ, ਔਰ ਇਹਦੇ 'ਚ ਕੋਈ ਸ਼ੱਕ ਨਹੀਂ ਹੈ ਕਿ ਡਾਕਟਰ ਜਗਜੀਤ ਸਿੰਘ ਚੌਹਾਨ, ਸਰਦਾਰ ਕਪੂਰ ਸਿੰਘ, ਸਰਦਾਰ ਦਰਸ਼ਨ ਸਿੰਘ ਫੇਰੂਮਾਨ, ਕਿਉਂਕਿ ਸਰਦਾਰ ਦਰਸ਼ਨ ਸਿੰਘ ਫੇਰੂਮਾਨ ਦੇ ਵਰਤ ਦੇ ਵੇਲੇ ਵੀ ਜਿਹੜਾ ਉਹਨਾਂ ਨੇ 74 ਦਿਨ ਜਿਹੜਾ ਸਿੱਖ ਹੋਮਲੈਂਡ ਦੇ ਲਈ ਉਹਨਾਂ ਦਾ ਵਰਤ ਸੀ, ਉਹਦੇ 'ਚ ਵੀ ਸਰਦਾਰ ਕਪੂਰ ਸਿੰਘ ਉਦੋਂ ਸਮਰਾਲਾ ਤੋਂ MLA ਸਨ, ਉਹ ਪੂਰੇ ਐਕਟਿਵ ਰਹੇ। ਡਾਕਟਰ ਚੌਹਾਨ ਵੀ, ਹਾਲਾਂਕਿ ਜਦੋਂ ਸਰ ਫੇਰੂਮਾਨ ਸ਼ਹੀਦੀ ਪਾ ਗਏ ਔਰ ਉਹਨਾਂ ਦਾ ਅੰਤਮ ਸੰਸਕਾਰ ਪਿੰਡ 'ਚ ਕੀਤਾ ਜਾਣਾ ਸੀ, ਜਸਟਿਸ ਗੁਰਨਾਮ ਸਿੰਘ ਦੀ ਸਰਕਾਰ ਸੀ, ਚਾਰ ਚੁਫੇਰੇ ਉਹਨਾਂ ਨੇ ਪੁਲਿਸ ਲਾਈ ਹੋਈ ਸੀ, ਔਰ ਇਹਦੇ ਬਾਵਜੂਦ ਜਿਹੜਾ ਡਾਕਟਰ ਚੌਹਾਨ ਆਪਣੇ ਭੇਸ ਬਦਲ ਕੇ ਸੰਸਕਾਰ ਦੇ ਮੌਕੇ ਦੇ ਉੱਤੇ ਪਹੁੰਚ ਗਏ ਸੀ। ਹਾਲਾਂ ਉਹਨਾਂ ਦਾ ਜ਼ੋਰ ਲੱਗਾ ਹੋਇਆ ਸੀ ਪੁਲਿਸ ਦਾ ਕਿ ਨਹੀਂ ਆਉਣ ਦੇਣਾ, ਔਰ ਐਨ ਉਸ ਮੌਕੇ ਦੇ ਉੱਤੇ ਹੀ ਸਰਦਾਰ ਕਪੂਰ ਸਿੰਘ ਹੋਰਾਂ ਨੇ Punjab ਅਸੈਂਬਲੀ ਦੇ ਵਿੱਚ ਖਲੋ ਕੇ ਸਰਦਾਰ ਦਰਸ਼ਨ ਸਿੰਘ ਫੇਰੂਮਾਨ ਨੂੰ ਬੜੀ ਜਿਹੜੀ ਹੈ ਗਲੋਰੀਅਸ ਜਿਹੜੀ ਖਾਲਸਾਈ ਪਰੰਪਰਾ ਦੇ ਮੁਤਾਬਕ ਟ੍ਰਿਬਿਊਟ ਦਿੱਤੀ ਸੀ, ਸ਼ਰਧਾਂਜਲੀ ਦਿੱਤੀ ਸੀ।
ਜੀ।
ਔਰ ਉਹਨਾਂ ਦੀ ਉਹ ਸਪੀਚ ਜਿਹੜੀ Punjab ਅਸੈਂਬਲੀ ਦੀ ਹੈ, ਉਹ ਵੀ ਸਾਚੀ ਸਾਖੀ ਦੇ ਵਿੱਚ ਅੰਤਕਾ ਦੇ ਤੌਰ ਦੇ ਉੱਤੇ ਦਰਜ ਹੈ।
ਜੀ।
ਔਰ ਸਰ ਸਾਹਿਬ ਨੇ, ਸਰ ਬਲਦੇਵ ਸਿੰਘ ਜੀ ਨੇ ਸਾਡੀ ਜਾਣਕਾਰੀ ਦੇ ਲਈ ਇਹ ਦੱਸਿਆ ਕਿ ਜਿਹੜੀ ਐਡ ਦੇ ਵਿੱਚ ਕਾਫੀ ਜਿਹੜਾ ਮੈਟਰ ਹੈ, ਉਹ 6 ਸਤੰਬਰ 1966 ਨੂੰ ਸਰ ਕਪੂਰ ਸਿੰਘ ਹੋਰਾਂ ਨੇ ਜਿਹੜੀ ਪਾਰਲੀਮੈਂਟ ਦੇ ਵਿੱਚ ਸਪੀਚ ਕੀਤੀ, ਕਿਉਂਕਿ ਇਹ ਉਹ ਪੀਰੀਅਡ ਸੀ ਕਿਉਂਕਿ 1 ਨਵੰਬਰ 1966 ਨੂੰ ਤਾਂ ਰੀਆਰਗੇਨਾਈਜੇਸ਼ਨ ਦੇ ਨਾਂ ਥੱਲੇ Punjab ਦੇ ਪੰਜਾਬੀ ਬੋਲਦੇ ਇਲਾਕੇ ਔਰ ਪਾਣੀਆਂ ਤੇ ਕੰਟਰੋਲ ਕੱਟ ਕੇ ਹਿਮਾਚਲ ਔਰ ਹਰਿਆਣਾ ਬਣਾ ਦਿੱਤੇ ਗਏ।
ਜੀ।
ਪਰ ਇਹ ਜਦੋਂ ਬਿੱਲ ਪੇਸ਼ ਕੀਤਾ ਗਿਆ ਉਸ ਵੇਲੇ ਦੀ ਪਾਰਲੀਮੈਂਟ ਦੇ ਵਿੱਚ, ਗੁਲਜ਼ਾਰੀ ਲਾਲ ਨੰਦਾ ਹੋਮ ਮਿਨਿਸਟਰ ਸੀ, ਔਰ ਉਦੋਂ ਜਿਹੜੀ ਸਰ ਸਾਹਿਬ ਦੀ ਸਪੀਚ ਸੀ ਸਰਦਾਰ ਕਪੂਰ ਸਿੰਘ ਹੋਰਾਂ ਦੀ, ਉਸ ਦੇ ਵਿੱਚ ਇਹ ਬਿਟਰੇਅਲ ਕਿਵੇਂ ਹੋਈ, ਸਿੱਖ ਅੱਜ ਕਿਸ ਹਾਲਾਤ ਚੋਂ ਗੁਜ਼ਰ ਰਹੇ ਨੇ, ਉਸ ਦਾ ਵੇਰਵਾ ਸੀ। ਔਰ ਸਰ ਸਾਹਿਬ ਨੇ ਦੱਸਿਆ ਕਿ ਵੀ ਇਸ ਐਡਵਰਟੀਜ਼ਮੈਂਟ ਦੇ ਵਿੱਚ ਕਾਫੀ ਹਿੱਸਾ ਉਸ ਦਾ, ਪਰ ਉਹਨਾਂ ਨੇ ਨਾਲ ਹੀ ਟ੍ਰਿਬਿਊਟ ਵੀ ਦਿੱਤੀ ਹੈ ਡਾਕਟਰ ਚੌਹਾਨ ਨੂੰ ਕਿ ਉਹ ਇੱਕ ਸਿਆਣੇ ਔਰ ਅੰਗਰੇਜ਼ੀ ਦੇ ਉੱਤੇ ਉਹਨਾਂ ਦੀ ਕਮਾਂਡ ਸੀ। ਔਰ ਜਦੋਂ ਉਹ ਬਾਹਰ ਆਏ ਔਰ ਉਹਨਾਂ ਨੇ ਐਡ ਵੀ ਦਿੱਤੀ ਤੇ ਉਹ ਜਨਰਲ ਸੈਕਟਰੀ ਸੀ ਅਕਾਲੀ ਦਲ ਦੇ, ਲੇਕਿਨ ਇਸ ਐਡ ਤੋਂ ਬਾਅਦ ਉਹਨਾਂ ਤੋਂ ਉਹਨਾਂ ਨੂੰ ਕੱਢ ਦਿੱਤਾ ਗਿਆ ਸੀ ਪਾਰਟੀ ਚੋਂ।
ਜੀ।
ਔਰ ਇਹ ਵੀ ਫੈਕਟ ਹੈ ਕਿ ਉਹ ਪੀਰੀਅਡ ਸੀ ਜਦੋਂ ਇੱਕ ਪਾਸੇ ਭਾਰਤੀ ਫੌਜ ਨੇ ਮੁਕਤੀ ਵਾਹਿਨੀ ਦੇ ਨਾਂ ਥੱਲੇ, ਜਿਹਦੇ 'ਚ ਕਿ ਮੋਸਟਲੀ ਆਪਰੇਸ਼ਨ ਉਹਨਾਂ ਦਾ ਸੀ, ਹਾਲਾਂਕਿ ਡਿਸਕੰਟੈਂਟ ਤਾਂ ਬੰਗਾਲ, ਪੂਰਬੀ ਬੰਗਾਲ ਚੱਲ ਰਹੀ ਸੀ, ਉਹ ਤਾਂ 1950ਵਿਆਂ ਦੇ ਵਿੱਚ ਜਿਹੜੀ ਭਾਸ਼ਾ ਪਾਲਿਸੀ ਪਾਕਿਸਤਾਨ ਨੇ ਲਾਗੂ ਕੀਤੀ, ਉਰਦੂ ਜ਼ਬਾਨ ਥੋਪੀ, ਬੰਗਾਲੀਆਂ ਨੇ ਉਦੋਂ ਹੀ ਆਲਮੋਸਟ ਵਿਦਰੋਹੀ ਲਾਈਨ ਲੈ ਲਈ ਸੀ।
ਜੀ।
ਲੇਕਿਨ 71 ਤੱਕ ਪਹੁੰਚਦਿਆਂ ਇਹ ਜਿਹੜੀ ਹੈ ਲੜਾਈ ਵੀ ਦੇ ਨਾਂ ਥੱਲੇ ਭਾਰਤ ਨੇ ਫੁੱਲ ਸਕੇਲ ਧਾਵਾ ਬੋਲਿਆ। ਔਰ ਡਾਕਟਰ ਜਗਜੀਤ ਸਿੰਘ ਚੌਹਾਨ ਉਸ ਪੀਰੀਅਡ ਦੇ ਵਿੱਚ ਪਾਕਿਸਤਾਨ ਵੀ ਗਏ ਔਰ ਇੱਕ ਸਮਾਗਮ ਦੇ ਵਿੱਚ ਜਨਰਲ ਯਹੀਆ ਖਾਨ, ਜਿਹੜੇ ਉਸ ਵੇਲੇ ਫੌਜੀ ਡਿਕਟੇਟਰ ਸੀ ਪਾਕਿਸਤਾਨ ਦਾ, ਉਹਨੇ ਨਨਕਾਣਾ ਸਾਹਿਬ ਦੇ ਗੁਰਦੁਆਰੇ ਦੀਆਂ ਚਾਬੀਆਂ ਵੀ ਉਹਨਾਂ ਨੂੰ ਦਿੱਤੀਆਂ ਸੀ।
ਜੀ।
ਹਾਲਾਂ ਉਸ ਤੋਂ ਬਾਅਦ ਉਹ ਫਿਰ ਅਮਰੀਕਾ ਆਏ ਔਰ ਕਿਉਂ ਨਹੀਂ ਪਾਕਿਸਤਾਨ ਦੇ ਨਾਲ ਫਿਰ ਉਹ ਰਿਲੇਸ਼ਨਸ਼ਿਪ ਜਿਹੜੀ 71 'ਚ ਉਹਨਾਂ ਨੇ ਇਨੀਸ਼ੀਅਲੀ ਡੋਰ ਓਪਨ ਕੀਤਾ ਸੀ, ਉਹ ਸਸਟੇਨ ਹੋਈ, ਇਹ ਇੱਕ ਵੱਖਰਾ ਵਿਸ਼ਾ ਹੈ। ਲੇਕਿਨ ਫਿਰ ਅਸੀਂ ਦੇਖਦੇ ਹਾਂ ਵੀ 84 ਤੋਂ ਬਾਅਦ ਜਿਹੜੀ ਹੈ ਥੋੜ੍ਹੀ ਬਹੁਤ ਗੱਲਬਾਤ ਦਾ ਦੌਰ ਸ਼ੁਰੂ ਹੋਇਆ ਗੁਰਦੁਆਰਿਆਂ ਦੀ ਸਾਂਭ ਸੰਭਾਲ ਦੇ ਹਵਾਲੇ ਨਾਲ, ਔਰ 1998 ਤੱਕ ਪਹੁੰਚਦੇ ਹਾਂ ਫਿਰ ਪਾਕਿਸਤਾਨ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਹੋਂਦ 'ਚ ਆਈ। ਲੇਕਿਨ ਇਸ ਪੀਰੀਅਡ 'ਚ ਜਿਹੜੀ ਵਿਜ਼ਡਮ ਸੀ ਡਾਕਟਰ ਚੌਹਾਨ ਦੇ ਮੂਵ ਦੀ, ਜੇ ਉਸ ਪੀਰੀਅਡ 'ਚ ਗੁਰਦੁਆਰਿਆਂ ਦੀਆਂ ਚਾਬੀਆਂ, ਔਰ ਸ਼ਾਇਦ ਇਹ ਵੀ ਇੱਕ ਕਾਰਨ ਹੋਏਗਾ ਕਿਉਂਕਿ ਇੱਕ ਜਿਨ੍ਹਾਂ ਦੇ ਕੋਲ ਆ ਕੇ ਮੈਰੀਲੈਂਡ ਦੇ ਵਿੱਚ ਡਾਕਟਰ ਚੌਹਾਨ ਰਹਿੰਦੇ ਰਹੇ, ਉਹ ਮੈਨੂੰ ਦੱਸਦੇ ਸੀ ਇੱਕ ਵਾਰ, ਉਹ ਕਹਿਣ ਲੱਗੇ ਜੀ ਉਦੋਂ ਕੌਣ ਬਾਇਰ ਸੀ ਇਸ ਥਾਟ ਦਾ ਕਿ ਵੀ ਸਿੱਖਾਂ ਦਾ ਆਪਣਾ ਦੇਸ਼ ਜਾਂ ਸਾਡੇ ਨਾਲ ਇਹ ਹੋ ਰਿਹਾ।
ਜੀ।
ਉਹਨਾਂ ਨੇ ਲੋਕਲ ਗੁਰਦੁਆਰੇ ਦੀ ਗੱਲ ਕੀਤੀ ਕਿ ਜੀ ਮੈਂ ਲੈ ਕੇ ਗਿਆ, ਸਾਨੂੰ ਉਹਨਾਂ ਨੇ ਟਾਈਮ ਤਾਂ ਕੀ ਦੇਣਾ ਸੀ ਕਿ ਵੀ ਉਹਨਾਂ ਨੇ ਜ਼ਲੀਲ ਕਰਨ ਤੱਕ ਗਏ ਕਿ ਜੀ ਅਸੀਂ ਭਾਰਤ ਦੇ ਰਾਖੇ ਔਰ ਅਸੀਂ ਕਿਵੇਂ ਕਰ ਸਕਦੇ ਹਾਂ। ਔਰ ਉਦੋਂ ਫਿਰ ਉਹ ਕਹਿਣ ਲੱਗੇ ਜੀ ਅਸੀਂ ਸ਼ਾਮ ਨੂੰ ਆਪਣੇ ਘਰ ਦੇ ਵਿੱਚ ਕੁਝ ਸਿਲੈਕਟ ਲੋਕ ਡਿਨਰ ਦੇ ਨਾਂ ਥੱਲੇ ਸੱਦ ਕੇ ਉਹਨਾਂ ਨਾਲ ਗੱਲ ਕਰਵਾਈ ਵੀ ਡਾਕਟਰ ਚੌਹਾਨ ਨੂੰ ਤਾਂ ਬੋਲਣ ਦਾ ਵੀ ਟਾਈਮ ਨਹੀਂ ਸੀ ਦਿੱਤਾ ਗਿਆ।
ਜੀ।
ਸੋ ਮੈਂ ਸਮਝਦਾ ਵੀ ਅਜੇ ਵੀ ਇਹ ਸਾਡਾ ਇੱਕ ਤਬਕਾ ਇਸ ਗੱਲ ਨੂੰ ਸਮਝਣ ਤੋਂ ਇਨਕਾਰੀ ਹੈ, ਲੱਖਾਂ ਮਰਵਾ ਕੇ ਵੀ। ਸੋ ਸਰ ਬਲਦੇਵ ਸਿੰਘ ਜੀ ਦਾ ਬਹੁਤ ਬਹੁਤ ਸ਼ੁਕਰੀਆ, ਉਹਨਾਂ ਨੇ ਸਾਨੂੰ ਲਿਖਿਆ।
ਜੀ ਡਾਕਟਰ ਸਾਹਿਬ, ਇਸ ਤਰ੍ਹਾਂ ਨਾਲ ਬ੍ਰੇਕ। ਵਿਊਅਰਸ, ਤੁਸੀਂ ਸਾਡੇ ਨਾਲ ਇਸ ਤਰ੍ਹਾਂ ਬਣੇ ਰਹੋ, ਮਿਲਦੇ ਹਾਂ ਆਫਟਰ this short break.